ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਅੱਜ ਵੀ ਟਾਈਮ ਨਾਲ ਪਹੁੰਚ ਗਏ gym, ਗਿਆਰਾਂ ਵੱਜ ਕੇ ਕੁਛ ਮਿੰਟ ਹੋਏ ਸੀਗੇ। ਤੇ ਅੱਜ ਲਾਉਣੀ ਸੀ ਲੈਗ ਡੇ ਤੇ ਥੋੜ੍ਹੀ ਜਿਹੀ ਇੱਕ ਦੋ ਐਕਸਰਸਾਈਜ਼ ਕਰਨੀ ਸੀ ਟ੍ਰਾਈਸੈਪਸ ਦੀਆਂ। ਤੇ ਲੈਗ ਲਾਉਂਦੇ ਲਾਉਂਦੇ ਟਾਈਮ ਹੀ ਬਹੁਤ ਲੱਗ ਜਾਂਦਾ। ਲੈਗ ਵਾਲੀ ਐਕਸਰਸਾਈਜ਼ ਥਕਾ ਦਿੰਦੀ ਹੈ, ਬੰਦਾ ਵਾਰ ਵਾਰ ਰੈਸਟ ਕਰਦਾ, ਬੈਠਦਾ। ਤੇ ਇਹਦਾ ਗੈਰੀ ਵਿਚਾਰਾ ਲੇਟ ਆਇਆ ਸਾਤੋਂ, ਇਹਨੇ ਕੰਮ ਕਰ ਕਰਨਾ ਸੀ। ਮੁੰਡੇ ਥੋੜ੍ਹੇ ਜਿਹੇ ਆਏ ਹੋਏ ਸੀਗੇ, ਉਹ ਸ਼ੀਲਾ ਦੀ ਜਵਾਨੀ ਹੈ। ਓਏ ਸ਼ੀਲਾ,
शीला की जवानी देखो ਕਿਵੇਂ ਚੜ ਰਹੀ ਹੈ।
ਸਰ ਸਾਈਕਲ ਵੀ ਉਦਾਂ ਹੀ ਚਲਾਉਂਦਾ ਨਾ, ਕੁੜੀਆਂ ਵਾਂਗਾ ਚਲਾਉਣਾ।
ਹਾਂਜੀ।
ਕੁੜੀਆਂ ਵਾਂਗਾ ਚਲਾਉਂਦਾ।
ਪਤਾ ਨਹੀਂ।
ਹੈ। ਅੱਜ ਦੇ vlog ਵਿੱਚ ਕੁੜੀ ਬਣ ਕੇ ਦਿਖਾਏਗਾ।
ਨਹੀਂ ਨਹੀਂ, ਸ਼ੀਲਾ ਦਾ ਅੰਡਾ ਝੜ ਗਿਆ ਮੈਨੂੰ ਲੱਗਦਾ ਉੱਤੇ।
ਸ਼ੀਲਾ ਦਾ ਅੰਡਾ, ਸ਼ੀਲਾ ਦਾ ਅੰਡਾ ਹੈ।
ਹਾਈ ਲੈਵਲ, ਹਾਈ ਲੈਵਲ ਹੋ ਗਿਆ।
ਕੀ ਕਰਦਾ ਆ? ਦੇਸੀ ਘਿਓ ਖਾਧਾ ਆ?
ਭਾਈ ਦੀ ਸੇਵਾ ਕਰਦਾ ਹੁਣ।
ਕੌਣ ਸੇਵਾ ਕਰਦਾ? ਅੱਛਾ, ਕੱਲ ਵਾਲਾ ਚਿਕਨ ਖਾਧਾ ਹੋਇਆ ਤੇਰਾ।
ਹਾਂ, ਯੈਸ।
ਕੱਲ ਇਹ ਡੋਲੂ ਚੱਕ ਲਿਆ ਸਾਲਾ।
ਹਾਂਜੀ।
ਕੱਲ ਮੈਂ ਚਿਕਨ ਬਣਾਇਆ, ਡੋਲੂ ਚੱਕ ਲਿਆ ਆ। ਕਹਿੰਦਾ ਡੋਲੂ ਦੀ ਪਾ ਦੇ। ਲੈ ਗਿਆ ਕੁੜੀ ਜੋ ਡੋਲੂ ਭਰ ਕੇ, ਮੇਰਾ ਘਟ ਗਿਆ।
ਨਹੀਂ, ਉਹਨਾਂ ਨੇ ਤੂੰ ਹੈਗਾ।
ਫੇਰ ਤੁਸੀਂ ਫਿਰ ਕੀ ਕਰਦਾ?
ਦੋ ਕਿਲੋ।
ਮੈਂ ਮੇਰਾ ਮੁੱਕ ਗਿਆ।
ਮੁੱਕ ਗਿਆ।
ਹੋਰ ਮੈਂ ਡੋਲੂ ਡੋਲੂ ਤੇ ਤੂੰ ਲੈ ਗਿਆ।
ਫਿਰ ਤੁਸੀਂ
ਕਿਲੋ ਕਿਲੋ ਵਾਲਾ ਸੀਗਾ ਉਹ, ਕਿਲੋ ਦਾ ਤਰੀ ਨਹੀਂ ਸੀ ਨਾ।
ਨਾ ਚਾਹਣ ਤੋਂ ਹੁਣ ਇੱਥੇ ਕਹਿੰਦਾ ਵੀ ਕਿਲੋ ਡੋਲੂ ਤੇ ਕਿਲੋ ਕਿਉਂ ਨਾ ਦੇਣੇ ਤੈਨੂੰ ਮੈਂ।
ਘੱਟ
ਬਾਲਟੀ ਪਾ ਲੈਂਦੇ ਪਾਣੀ ਦੀ ਭਰ ਕੇ।
ਨਾ, ਉਹ ਅਸੀਂ ਉਹ ਇਕੱਠੇ ਲੈ ਕੇ ਆਏ ਸੀ, ਬੈਗ ਦਾ ਇਕੱਠੇ ਕਹਿੰਦਾ ਸੀਗਾ ਵੀਰਾ, ਕਹਿੰਦਾ ਮੈਂ ਵੀ ਬਣਾ ਦਊਂਗਾ।
ਤਰੀ ਤਰੀ ਹੋ ਜਾਂਦਾ।
ਮੈਂ ਜਰਾ ਘਰੇ ਬਣਾ ਆਨਾ ਮੈਂ।
ਦੋ ਕਿਲੋ ਲੈ ਆਏ ਸੀਗੇ, ਕਿਲੋ ਕਿਲੋ ਸੀਗਾ।
ਓਕੇ।
ਬਸ ਇੱਥੇ ਕਮਲ ਮੁੱਦੇ ਲੱਗੇ ਸੀ ਚਿਕਨ ਦਾ, ਤੇ ਚਿਕਨ ਕੱਲ੍ਹ ਲੈ ਕੇ ਆਏ ਸੀਗੇ। ਤੇ ਇਹ ਕਹਿੰਦਾ ਮੇਰੇ ਤੋਂ ਬਣਦਾ ਨਹੀਂ ਸੀ। ਚਲ ਮੈਂ ਕਿਹਾ ਮੈਂ ਬਣਾ ਦਿੰਦਾ ਵੀ ਆਪਣਾ ਲੈ ਜੀ। ਇਹ ਚੱਕ ਲਿਆ ਆਪਣਾ ਡੋਲੂ, ਤੇ ਹੁਣ ਉਹਦੇ ਵਿੱਚ ਕੀ ਐਸਟੀਮੇਟ ਪਤਾ ਲੱਗਦਾ, ਇਕੱਠਾ ਦੋ ਕਿਲੋ ਬਣਾਇਆ ਸੀ ਉਹਦੇ ਵਿੱਚੋਂ, ਤੇ ਮੈਂ ਇਹਨੂੰ ਡੋਲੂ ਭਰ ਕੇ ਪਾਤਾ। ਤੇ ਜਦ ਮੈਂ ਖਾਧਾ ਕੱਲ੍ਹ ਦੋ ਕੁ ਵਾਰ, ਉਹ ਮੇਰਾ ਮੁੱਕ ਲਿਆ। ਮੈਂ ਕਿਹਾ ਲੈ ਵੀ ਇਹ ਜੋਰਾ ਦਾ ਮੈਨੂੰ ਲੱਗਦਾ ਡੇਢ ਕਿਲੋ ਲੈ ਗਿਆ, ਕਿਵੇਂ ਤਾਂ ਅੱਧਾ ਕਿਲੋ ਹੀ ਬਚਿਆ। ਤੇ ਉਹਦੇ ਗੱਲਾਂ ਦੇ ਹੱਸਣ ਲੱਗੇ ਤੇ ਗੈਰੀ ਗੈਰੀ ਕਹਿੰਦਾ ਤਰੀ ਤਰੀ ਪਾ ਕੇ ਦੇਣੀ ਤੀ ਇਹਨੂੰ, ਪੀਸ ਕਹਿ ਦੇਣੀ ਤੀ। ਹੁੰਦੀ ਸਾਰੇ ਪੀਸ ਨੇ, ਬੋਨਲੈਸ ਤਾਂ ਬਣਾਇਆ ਹੁੰਦਾ, ਉਹਦੇ ਕਰਕੇ ਤਰੀ ਤੁਰੀ ਦਾ ਗ੍ਰੇਵੀ ਗਰੂਵੀ ਤਾਂ ਥੋੜ੍ਹੀ ਬਹੁਤ ਹੀ ਬਣਾਉਂਦੇ ਆ। ਤੇ ਬਸ ਉਸ ਤੋਂ ਬਾਅਦ ਆਪਾਂ ਲਾਈ ਸਪ੍ਰਿੰਟ ਇੱਕ ਡੇਢ ਮਿੰਟ ਦੀ, ਤਾਂ ਇਹਦੇ ਵਿੱਚ ਇਹ ਵੀਡੀਓ 'ਚ ਆ ਤੇ ਵੈਸੇ ਲਾਈ ਵੱਧ ਸੀਗੀ। ਤੇ ਹੁਣ ਸਪ੍ਰਿੰਟ ਵੀ ਲਾ ਦਈਦੀ ਆ, ਤੇ ਹਲਕਾ ਜਿਹਾ ਵੀ ਤੁਰ ਲਈਦਾ ਤੇ ਇਨਕਲਾਈਨ ਚੱਕ ਕੇ ਵੀ ਤੁਰ ਲਈਦਾ, ਕਿਉਂਕਿ ਡਰ ਜਾਂ ਬੈਠ ਜਾਂਦਾ ਫਿਰ ਬੰਦਾ ਸੌ ਪਾਪੜ ਵੇਲਦਾ ਇੰਜਰੀ ਦੇ। ਤੇ ਸਟ੍ਰੈਚਿੰਗ ਵਗੈਰਾ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਪਹੁੰਚੇ ਹਾਂ ਇਨਕਲਾਈਨ ਹੈ ਤੇ ਆਪਣੇ ਲੈਗ ਕਨੈਕਸ਼ਨ ਤੇ। ਤੇ ਇਹਦੇ ਸੈੱਟ ਵੀ ਜਮਾਂ ਹੀ ਪਹਿਲਾਂ ਜਮਾਂ ਹੀ ਹਲਕਾ weight ਜਿੰਨਾ, ਬਸ ਚਾਰ ਪੰਜ ਪਲੇਟਾਂ ਪਾ ਕੇ ਐਨ ਚੰਗੀ ਤਰ੍ਹਾਂ ਵਾਰਮ ਅਪ ਕਰਕੇ, ਫਿਰ ਉਸ ਤੋਂ ਬਾਅਦ ਹੈਵੀ weight ਦੋ ਦੋ ਪਲੇਟਾਂ ਹਰ ਇੱਕ ਸੈੱਟ ਬਾਅਦ ਵਧਾਇਆ। ਇਹਦੇ ਅਸੀਂ ਘੱਟੋ ਘੱਟ ਅੱਠ ਨੌ ਸੈੱਟ ਲਾਉਂਦੇ ਆ, ਕਿਉਂਕਿ ਬਹੁਤ ਸੋਹਣੀ ਮਸ਼ੀਨ ਹੈ ਇਹ। ਜਿੰਨਾ ਰਿਜ਼ਲਟ ਇਹਦਾ ਮਿਲਦਾ ਪੱਟਾਂ ਦੀ ਕਿਸੇ ਵੀ ਮਸ਼ੀਨ ਤੇ, ਮੇਰੇ ਹਿਸਾਬ ਨਾਲ ਤਾਂ ਜੀ ਕਿਸੇ ਵੀ ਪਿੰਡ ਪੁੰਡ 'ਚ gym ਜੁਮ ਲੈ ਕੇ ਆਉਣੀ ਆ, ਇਹ ਮਸ਼ੀਨ ਪੱਕੀ ਹੋਵੇ ਤੁਹਾਡੇ ਕੋਲ। ਬਾਕੀ ਜਿਹੋ ਜਿਹੀਆਂ ਹੋਣ ਜਿਹੋ ਜਿਹੇ ਨਾ ਹੋਣ, ਕੋਈ ਫਰਕ ਨਹੀਂ ਪੈਂਦਾ। ਇੱਕ ਇਹ ਹੋ ਗਈ, ਇੱਕ ਸਮਿਥ ਮਸ਼ੀਨ ਹੋ ਗਈ ਤੇ ਇੱਕ ਹੋ ਗਈ ਕੇਬਲ ਕ੍ਰਾਸ, ਬਸ ਤਿੰਨ ਮਸ਼ੀਨਾਂ। ਹੁਣ ਸਾਡੇ ਪਿੰਡ ਵੀ gym ਦੇ ਉਹ ਕਰਕੇ ਗਿਆ ਅਨਾਉਂਸ ਆਇਆ ਸੀਗਾ ਐਮ ਐਲ ਏ ਆਪਣੇ ਗੈਰੀ ਵੜਿੰਗ, ਤੇ ਇਹ ਮੱਛਰਿਆ ਫਿਰਦਾ ਸੀਗਾ। ਇਹਨੂੰ ਪਤਾ ਨਹੀਂ ਕਾਹਦੀ, ਮੈਂ ਇਹਨੂੰ ਪੁੱਛਿਆ ਵੀ ਮਲ ਮੂਲ ਤਾਂ ਨਹੀਂ ਖਾ ਕੇ ਆਇਆ, ਕਹਿੰਦਾ ਨਹੀਂ, ਪਤਾ ਨਹੀਂ ਕਾਹਦੇ ਖਿੜਿਆ ਫਿਰਦਾ ਸੀਗਾ। ਅੱਛਾ, ਮੈਂ ਗੱਲ ਕਰਦਾ ਸੀ gym ਦੀ, ਤੇ ਉਹ ਪੈਸੇ ਕਹਿੰਦੇ ਨੇ ਵੀ ਆ ਜਾਣਗੇ ਅਕਤੂਬਰ ਦੇ ਵਿੱਚ, ਤੇ ਅਸੀਂ gym ਫਿਰ ਲੈ ਕੇ ਆਉਣਾ ਸੀ ਵੀ ਇੱਥੇ ਦੇਖ ਕੇ ਬਸ ਵਧੀਆ ਵਧੀਆ ਮਸ਼ੀਨਾਂ ਜਿਹਦੀ ਲੋੜ ਆ ਮੁੰਡਿਆਂ ਨੂੰ ਅੱਗੇ, ਕਿਉਂਕਿ ਫੁੱਟਬਾਲ ਵਾਲੇ ਮੁੰਡੇ ਹੋ ਰਹੇ ਨੇ ਨਵੀਂ ਪਨੀਰੀ ਤਿਆਰ। ਸਾਡੇ ਵਾਲੀ ਪਨੀਰੀ ਤੋਂ ਬਾਅਦ ਤਾਂ ਕਾਫੀ ਗੈਪ ਆ ਉਹਨਾਂ ਵਿੱਚ, ਦਸ ਸਾਲ ਦਾ ਫਰਕ ਆ। ਵਿਚਾਲੇ ਵਾਲੇ ਸਾਰੇ ਬਾਹਰ ਬੂਰ ਚਲੇ ਗਏ ਤਾਂ ਕਰਕੇ, ਤੇ ਹੁਣ ਜਿੰਨੇ ਕੁ ਖੇਡਦੇ ਨੇ ਉਹਨਾਂ ਨੂੰ ਏਜੰਟਾ ਲੱਗਿਆ ਹੁੰਦਾ ਹੋਰ ਦਵਿੰਦਰ ਹੋਣੀ ਵੀ ਇਹਨਾਂ ਨੂੰ ਤਿਆਰ ਕਰਦੇ ਨੇ ਮੁੰਡਿਆਂ ਨੂੰ। ਕੁਛ ਮੁੰਡੇ ਭਗੌਰ ਦੇ ਆਉਂਦੇ ਨੇ ਤੇ ਇਹਨਾਂ ਦੀ ਵਧੀਆ ਟੀਮ ਬਣ ਜੂਗੀ, ਉਹਨਾਂ ਨੂੰ ਸਿਖਾ ਸਖੂ ਰਹੇ ਨੇ ਵੀ ਸਾਡੇ ਵਾਲਿਆਂ ਦਾ ਹੁਣ ਟਾਈਮ ਟੂਮ ਲੰਘ ਗਿਆ, ਹੋਰ ਖੇਲਣਗੇ ਪੰਜ ਚਾਰ ਸਾਲ। ਮੇਰੇ ਵਰਗਾ ਤਾਂ ਫਿਰ ਵਜਨ ਦੇ ਹਿਸਾਬ ਨਾਲ ਉਲਝ ਜਾਂਦਾ। ਉਦੋਂ ਮੈਂ ਜਦੋਂ ਅਪ੍ਰੈਲ ਵਾਲਾ ਟੂਰਨਾਮੈਂਟ ਖੇਡਿਆ ਸੀਗਾ, ਵਜਨ ਤਾਂ ਉਹ ਚਾਰ ਕਿੱਲੋ ਵੱਧ ਹੋਈ ਉਦੋਂ, ਪਰ ਫੈਟ ਫੂਟ ਬਹੁਤ ਹੀ, ਐਕਟੀਵਿਟੀ ਬਿਲਕੁਲ ਘਟੀ ਸੀ। ਪਰ ਭੱਜੀ ਭੁੱਜੀ ਮੈਂ ਫਿਰ ਵੀ ਜਾਂਦਾ ਸੀਗਾ, ਪਰ ਆਪਣੇ ਆਪ ਨੂੰ ਲੱਗਦਾ ਸੀਗਾ ਵੀ ਨਹੀਂ, ਬਹੁਤ ਲਿੱਧਰ ਜਿਹਾ ਸਰੀਰ ਹੋ ਗਿਆ। ਤਾਂ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਜਦੇ ਟੂਰਨਾਮੈਂਟ ਖੇਡਦੇ ਸਾਰੇ ਅਗਲੇ ਹਫ਼ਤੇ ਉਸ ਤੋਂ ਬਾਅਦ ਲੱਗ ਗਏ। ਅਠਾਈ ਅਗਸਤ ਨੂੰ ਮੈਨੂੰ ਚਾਰ ਮਹੀਨੇ ਹੋ ਜਾਣੇ ਨੇ, ਤੇ ਮੈਂ ਅਠਾਈ ਤਰੀਕ ਨੂੰ ਇੱਕ ਵੀਡੀਓ ਪਾਊਂਗਾ। ਉਹ ਵੀਡੀਓ ਹੈਗੀ ਆ ਹੇਮਕੁੰਟ ਸਾਹਿਬ ਦੀ, ਸਰੋਵਰ ਦੇ ਵਿੱਚ ਜਦੋਂ ਇਸ਼ਨਾਨ ਕਰਿਆ। ਉਹ ਵੀਡੀਓ ਹੈਗੀ ਆ ਸਤਾਈ ਮਈ ਦੀ, ਕਿੱਦਾਂ ਅਸੀਂ ਦਰਸ਼ਨ ਕਰੇ, ਉੱਪਰ ਮੱਥਾ ਟੇਕਿਆ ਸੀਗਾ। ਤੇ ਉਸ ਤੋਂ ਬਾਅਦ ਦੇਖ ਲਓ ਸਤਾਈ ਮਈ ਤੋਂ ਜੂਨ, ਜੁਲਾਈ, ਅਗਸਤ, ਤੇ ਆਪਾਂ ਸਤਾਈ ਅਗਸਤ ਨੂੰ ਵੀਡੀਓ ਪਾਵਾਂਗੇ ਤੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਤਿੰਨ ਮਹੀਨੇ ਦੇ ਵਿੱਚ, ਬਿਨਾਂ ਸਪਲੀਮੈਂਟ, ਬਿਨਾਂ ਪ੍ਰੋਟੀਨ, ਕੋਈ ਇੰਜੈਕਸ਼ਨ, ਕੋਈ ਟੈਬਲੇਟ ਕੁਛ ਨਹੀਂ ਯੂਜ਼ ਕੀਤਾ ਹੈਗਾ, ਕੋਈ ਫੈਟ ਬਰਨਰ ਨਹੀਂ ਖਾਧਾ, ਕੋਈ ਕਾਰਡੀਓ ਨਹੀਂ ਕੀਤੀ ਹੈਗੀ, ਕੋਈ ਭੱਜਿਆ ਨਹੀਂ ਗਾ। ਆਹੀ ਬਸ ਹੁਣ ਆਹ ਇੱਕ ਡੇਢ ਮਿੰਟ ਦੀ ਸਪ੍ਰਿੰਟ ਲਾਉਣਾ, ਇਹਨਾਂ ਤਾਂ ਕੀ ਫੈਟ ਲੋਸ ਹੋਣਾ, ਬਸ ਸਿਰਫ ਤੁਰ ਕੇ। ਤੇ ਉਹ ਤੁਰ ਉਹਦੇ ਵਿੱਚ ਵੀ ਲਾ ਲਓ ਤੁਸੀਂ ਰੋਟੀ ਛੱਡੀ ਹੈ ਮੈਂ ਦਸ ਜੁਲਾਈ ਨੂੰ, ਜਾਣੀ ਲਾ ਲਓ ਤੁਸੀਂ ਡੇਢ ਮਹੀਨਾ ਰੋਟੀ ਖਾਂਦੇ ਘਟਾਇਆ ਤੇ ਡੇਢ ਮਹੀਨਾ ਰੋਟੀ ਛੱਡ ਕੇ ਘਟਾ ਲਿਆ। ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਵੀਡੀਓ ਦੇਖਿਓ ਸਾਰੀ। ਮੈਂ ਅਠਾਈ ਤਰੀਕ ਨੂੰ ਪਾਵਾਂਗਾ, ਅੱਜ ਤੇਈ ਹੋ ਗਈ ਤੇ ਪੰਜ ਕੁ ਦਿਨ ਤੱਕ ਪਾਵਾਂਗੇ। ਤੇ ਪਹਿਲਾਂ ਅਸੀਂ ਲਾਈਏ ਸਕੁਆਟ, ਸਕੁਆਟ ਤੋਂ ਬਾਅਦ ਅਸੀਂ ਆ ਗਏ ਲੈਗ ਪ੍ਰੈਸ ਤੇ। ਇਹਦੇ ਵਿੱਚ weight ਨਹੀਂ ਪਾਇਆ ਸੀ ਜ਼ਿਆਦਾ, ਬਸ ਇੱਕ ਸੌ ਸੱਠ ਕਿੱਲੋ ਸੀਗਾ। ਤੇ ਇੰਜਰੀ ਤੋਂ ਡਰ ਲੱਗਦਾ, ਪਰ ਇਹ ਇੰਜਰੀ ਹੋਣ ਦੇ ਦੁਆਰਾ ਹੈ ਨਹੀਂ, ਮੈਂ ਤਾਂ ਕੋਈ ਸਟ੍ਰੈਚਿੰਗ ਕਰਕੇ ਲਾਈ ਆ, ਪਰ ਫਿਰ ਵੀ ਡਰ ਲੱਗਦਾ। ਇਹ ਕੁਛ ਹੀਰੋ ਇਹਨਾਂ 'ਚ ਵੀਡੀਓ ਵੀਡੀਓ ਬਹੁਤ ਬਣਵਾਈਆਂ ਨੇ ਆਪਣੀਆਂ, ਕਹਿੰਦਾ ਮੇਰੀਆਂ ਪਾਈ, ਫਿਰ ਇੱਦਾਂ ਮੈਨੂੰ ਮੈਂ ਮੈਂ ਕਰਨਾ, ਮੈਂ ਬਾਹ ਕਰਨਾ। ਫਿਰ ਦੋ ਤਿੰਨ ਵੀਡੀਓ ਇਹਦੀਆਂ ਭਾਈ ਸਾਹਿਬ ਦੀਆਂ ਬਣਾਈਆਂ ਨੇ, ਇੱਕ ਅੱਧੀ ਵੀਡੀਓ ਮੇਰੀ ਬਣਾ ਦਿੱਤੀ, ਤਾਂ ਆਪਾਂ ਸਾਰੀ ਹੁਣ ਇਕੱਠੀਆਂ ਕਰਕੇ ਬਲੌਗ ਦੇ ਵਿੱਚ ਪਾ ਦੇਣਾ।
ਖੁਸ਼ ਸੀਗਾ, ਅੱਜ ਤਾਂ ਖਿੜਿਆ ਫਿਰਦਾ ਸੀ। ਮੈਨੂੰ ਐਂ ਸੀਗਾ ਚਲੋ ਵੀ ਇਹਨੇ ਪਹਿਲਾਂ ਪਹਿਲਾਂ ਖੁਸ਼ ਹੋਣਾ, ਬਾਅਦ ਚ ਇਹਦੇ ਵੀ ਮੂੰਹ ਤੇ ਉੱਡ ਜਾਂਦੇ ਨੇ ਹੋਸ਼ ਜਿਹੇ, ਪਰ ਨਹੀਂ, ਠੀਕ ਆ, ਹੁਣ ਜ਼ੋਰ ਜ਼ੋਰ ਹੈਗਾ, ਵਧੀਆ ਲਾਈ ਜਾਂਦਾ, ਦਬਦਾ ਨੀਗਾ। ਇਹਦੀ ਬਾਂਹ ਥੋੜ੍ਹੀ ਜਿਹੀ ਹੈਗੀ ਆ ਦਿੱਕਤ, ਉਹ 'ਚ ਕਿੱਥੇ ਦੀ ਨਾੜ ਹੋਈ ਆ, ਦਬੀ ਦੁਬੀ ਆ ਥੋੜ੍ਹੀ ਜਿਹੀ। ਸਕੈਟ ਲੈਣ ਲੱਗੇ ਨੇ ਪੰਗਾ, ਰਾੜ ਵੱਧ ਤੀ, ਅੱਸੀ ਕਿਲੋ ਵਜਨ ਤੇ ਉਹ ਲਾਲ ਹੋ ਗਿਆ। ਅਤੇ ਪਰ ਫਿਲਹਾਲ ਤਾਂ ਠੀਕ ਆ, ਥੈਰੇਪੀ ਥਰੂਪੀ ਕਰਾਊਗਾ। ਬਾਕੀ ਸ਼ੋਲਡਰ ਵਾਲੇ ਤੇ ਨਹੀਂ ਪਤਾ ਲੱਗਿਆ ਵੀ ਹੈਗੀ ਆ ਦਿੱਕਤ ਕੁਛ, ਲੱਤਾਂ ਲੁੱਤਾਂ ਤਾਂ ਵਧੀਆ ਲਾਈ ਜਾਂਦਾ। ਲੈਗ ਪ੍ਰੈਸ ਦੇ ਬਸ ਉਹਦੇ ਵਿੱਚ ਸੈੱਟ ਸੁੱਟ ਤਾਂ ਉਨੇ ਕੁ ਲਾਏ ਨੇ ਅਸੀਂ ਵੀ, ਜਿੱਦਾਂ ਰੈਪੂਟੇਸ਼ਨ ਦਸ, ਬਾਰਾਂ, ਪੰਦਰਾਂ, ਕੋਈ ਵੇਟ ਨਹੀਂ ਵਧਾਇਆ ਹੈਗਾ, ਜਿੰਨੇ ਕੁ ਲਾਦੇ ਸੀ ਉਨੇ ਕੁ ਲਾ ਲਾ ਕੇ ਆਪਾਂ ਆਪਣੀ ਸਕੈਟ ਪੂਰੀ ਕਰੀਏ। ਪਹਿਲਾਂ ਵਿੱਚ ਸਲਾਹ ਸੀਗੀ ਵੀ ਹੈਮਸਟ੍ਰਿੰਗ ਲਾ ਦਿੰਦੇ ਹਾਂ, ਪਰ ਸਾਡਾ ਟਰਾਈ ਰਹਿੰਦਾ ਸੀਗਾ ਕਿਉਂਕਿ ਪਿਛਲੇ ਹਫਤੇ ਮੈਂ ਪੂਰਾ ਹਫਤਾ ਆਇਆ ਹੀ ਨਹੀਂ ਗਾ ਇੰਜਰੀ ਕਰਕੇ, ਅਤੇ ਜੇ ਹੁਣ ਆਹ ਹਫਤਾ ਵੀ ਲੰਘ ਜਾਂਦਾ ਫਿਰ ਚੌਦਾਂ ਦਿਨ ਹੋ ਗਏ, ਅਤੇ ਉਸ ਤੋਂ ਬਾਅਦ ਫਿਰ ਸ਼ੁੱਕਰਵਾਰ ਨੂੰ ਜਾ ਕੇ ਦੁਬਾਰਾ ਹੋਣੀ ਸੀ, ਇੱਕੀ ਬਾਈ ਦਿਨ ਹੋ ਜਾਂਦੇ ਨੇ, ਤਾਂ ਕਰਕੇ ਫਿਰ ਵਿੱਚ ਜੀ ਮੈਂ ਐਕਸਰਸਾਈਜ਼ ਦੋ ਟਰਾਈ ਦੀਆਂ ਲਾਤੀਆਂ। ਇਹ ਫੇਰ ਚੱਕ ਕੇ ਫੋਨ ਜਿਹਾ ਆਪਣਾ ਮੂਹਰੇ ਨੂੰ ਆ ਜਾਂਦਾ। ਇਹਨੂੰ ਹੁਣ ਪਤਾ ਲੱਗ ਗਿਆ ਵੀ ਇੱਦਾਂ ਸਾਈਡ 'ਤੇ ਨੂੰ ਕਰੇ ਤੇ ਕੈਮਰਾ ਖੁੱਲ੍ਹ ਜਾਂਦਾ, ਲੋਕ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਬਸ ਇਹਨੇ ਅੱਜ ਤਾਂ ਪੂਰਾ ਮਸਤ ਸੀਗਾ ਵੀਡੀਓ ਬਣਾਉਣ ਦੇ ਵਿੱਚ, ਇਹ ਐਂਗਲ ਉਂਗਲ ਜਿਹੇ ਸੈੱਟ ਕਰਦਾ ਫਿਰਦਾ ਸੀ ਪਹਿਲਾਂ, ਵਾਲਾਂ ਵੂਲਾਂ ਦੇ ਹੱਥ ਮਾਰ ਕੇ ਜਦੇ ਚੱਕ ਕੇ ਫੋਨ ਆ ਜਾਂਦਾ ਵੀਡੀਓ 'ਚ। ਦੋ ਕੁ ਮੈਂ ਬਣਾਤੀ, ਇੱਕ ਅੱਧੀ ਨੇ ਆਪ ਬਣਾ ਲਈ। ਗਾਣੇ ਗੁਣੇ ਚੱਲਦੇ ਸੀ, ਉਹਨਾਂ ਵਿੱਚ ਚਲਾ ਨਹੀਂ ਸਕਦੇ ਫਿਰ ਜਦੇ ਕਾਪੀਰਾਈਟ ਦਾ ਆ ਜਾਂਦਾ। ਹੁਣ ਇੱਦਾਂ ਬੋਲ ਬੋਲ ਕੇ ਐਡੀਟਿੰਗ ਕਰਨੀ ਮੈਨੂੰ ਲੱਗਦੀ ਔਖੀ, ਅਤੇ ਵੈਸੇ ਗਾਣੇ ਬੰਦ ਕਰਕੇ ਉਹ ਕਰਦੇ ਹਾਂ, ਉੱਥੇ ਬੋਲਦੇ ਹਾਂ ਤਾਂ ਹੁਣ ਮੁੰਡੇ ਕੁਛ ਫਿਰਦੇ ਹੁੰਦੇ ਨੇ, ਉਹ ਸਾਨੂੰ ਫੇਰ ਨਹੀਂ ਸੈੱਟ ਲੱਗਦਾ, ਤਾਂ ਕਰਕੇ ਉਹ ਘਰੇ ਆ ਕੇ ਜਿੰਨੀ ਕੁ ਐਡੀਟਿੰਗ ਹੁੰਦੀ ਆ, ਆਪਾਂ ਜਿੰਨੇ ਕੁ ਜੋਗੇ ਹੈਗੇ ਆਪਾਂ ਕਰੀ ਜਾਈਦੇ। ਉਹ ਤੋਂ ਬਾਅਦ ਆ ਗਿਆ ਡੰਬਲ ਸੁਮੋ ਵਾਲਾ। ਇਹ ਐਕਸਰਸਾਈਜ਼ ਬਹੁਤ ਸਾਲਾਂ ਬਾਅਦ ਲਾਈ ਆ, ਪਰ ਇਹ ਲਾਇਆ ਕਰਾਂਗੇ ਕਿਉਂਕਿ ਇਹਦੇ ਬਹੁਤ ਬੈਨੀਫਿਟ ਨੇ ਐਕਸਰਸਾਈਜ਼ ਦੇ। ਅਤੇ ਇੱਕ ਮੈਨੂੰ ਐਂ ਤੀ ਮੈਂ ਦੇਖਣਾ ਸੀ ਕਿ ਮੇਰੇ ਦੁਬਾਰਾ ਜਿਵੇਂ ਹੈਮਸਟ੍ਰਿੰਗ ਲਾਊਂਗਾ ਤਾਂ ਮਸਲ 'ਤੇ ਖਿੱਚ ਪਊਗੀ ਨਹੀਂ ਪਊ, ਪਰ ਇਹਦੇ ਨਾਲ ਤਾਂ ਕੋਈ ਫਰਕ ਪਿਆ ਨਹੀਂ, ਕਿਉਂਕਿ ਇਹ ਸਾਈਡ 'ਤੇ ਨੂੰ ਖੁੱਲ੍ਹਦੀਆਂ ਲੱਤਾਂ, ਉਹ ਮੈਂ ਫਰੰਟ ਜਦੋਂ ਅੱਗੇ ਨੂੰ ਪੱਟਣੀ ਐਡਿੰਗ ਮੈਨੂੰ ਲੱਗਦਾ, ਤਾਂ ਕਰਕੇ ਫਿਲਹਾਲ ਜੇ ਮੈਂ ਇੱਕ ਮਹੀਨਾ ਪੰਗਾ ਨਹੀਂ ਲੈਣਾ, ਉਸ ਤੋਂ ਬਾਅਦ ਇਹ ਦੇਖਾਂਗੇ। ਇੱਕ ਵਾਰ ਲਾ ਕੇ ਨਾ ਅੱਖਾਂ ਸਾਹਮਣੇ ਐਨ ਪੂਰਾ ਹਨੇਰਾ ਆ ਜਾਂਦਾ, ਚੱਕਰ ਆਉਂਦੇ ਨੇ, ਐਨ ਖੜ੍ਹ ਕੇ ਆਰਾਮ ਨਾਲ ਆਪਾਂ ਹੌਲੀ ਹੌਲੀ ਤੁਰ ਕੇ ਫੇਰ ਆਪਾਂ ਬੈਠੇ ਹਾਂ। ਇਹ ਨਹੀਂ ਕਿ ਵੀ ਉੱਥੇ ਬਾਜੀ ਬਾਗੀ ਕਰ ਜਾਈਏ, ਕੋਈ ਪਤਾ ਨਹੀਂ ਹੁੰਦਾ ਹੈਗਾ, ਕਿਉਂਕਿ ਐਕਸਰਸਾਈਜ਼ ਲਾਉਣ ਲੱਗੇ ਲੈਗ ਵਾਲਾ ਦਿਨ ਤਾਂ ਮੈਂ ਮੋਸਟਲੀ ਦੇਖਿਆ ਹੀ ਆ ਵੀ ਤੁਸੀਂ ਕੋਈ ਵੀ ਐਕਸਰਸਾਈਜ਼ ਲਾ ਲਓ, ਆਪਣੀ ਲੈਗ ਕਨੈਕਸ਼ਨ ਨੂੰ ਛੱਡ ਕੇ ਸਾਰਿਆਂ ਦੇ ਵਿੱਚ ਜਦੋਂ ਤੁਸੀਂ ਛੱਡਣੀ ਆ, ਅੱਖਾਂ ਸਾਹਮਣੇ ਤੁਹਾਡੇ ਹਨੇਰਾ ਹੀ ਆਉਣਾ। ਫਿਰ ਕਹਿੰਦੇ ਨੇ ਵੀ ਕਿਹਨੇ ਲਾਈਟ ਬੰਦ ਕਰਤੀ ਏ, ਉਹ ਕੰਮ ਆ। ਫਿਰ ਸਰਦਾਰ ਜੀ ਇਹਨਾਂ ਨੇ ਵੀ ਲਾਇਆ ਵੀਹ ਕਿਲੋ ਡੰਬਲ, ਪਰ ਇਹਨੇ ਉਹ ਤੋਂ ਬਾਅਦ ਇੱਕੇ ਪੱਚੀ ਵਾਲਾ ਲਾਇਆ, ਤੀਜਾ ਸੈੱਟ ਨਹੀਂ ਲਾਇਆ, ਕਹਿੰਦਾ ਮੇਰੇ ਢੂਹੀ ਦੇ ਖਿੱਚ ਪੈ ਰਹੀ ਆ। ਇਹ ਵੀ ਅੱਧਾ ਬਿਮਾਰੀਆਂ ਦਾ ਹੀ ਘਰ ਆ ਪੱਟੂ, ਕੁਛ ਨਾ ਕੁਛ ਇਹਦੇ ਵੀ ਹੋਇਆ ਹੀ ਰਹਿੰਦਾ, ਕਿਉਂਕਿ ਐਕਟੀਵਿਟੀ ਇਹਦੀ ਵੀ ਹੈ ਨਹੀਂ ਗੀ, ਕੰਮ ਕਾਰ ਹੈ ਨਹੀਂ ਗਾ, ਨਾ ਕੀਤੀ ਆ। ਇਹਨੇ ਦੁਕਾਨ 'ਤੇ ਆ ਕੇ ਆਪਣਾ ਉੱਥੇ ਬਹਿ ਜਾਣਾ, ਕੰਮ ਕੁੰਮ ਵੀ ਹੁਣ ਐਸਾ ਵੈਸਾ ਆਪੇ ਕਰਦਾ, ਲੇਬਰ ਵਾਲੇ ਰੱਖੇ ਨੇ, ਉਹ ਆਪਣਾ ਟੈਂਟ ਟੁੰਟ ਦਾ ਸਾਰਾ ਕਰੀ ਜਾਂਦੇ ਨੇ। ਤੇ ਬੰਦਾ ਆਪ ਕਰਦਾ ਰਹੇ ਫਿਰ ਤਾਂ ਹੁੰਦਾ। ਸਿਆਲ ਸੂਲ 'ਚ ਪਤਾ ਨਹੀਂ ਕਰਦਾ ਸੀਜ਼ਨ ਟਾਈਮ ਨਹੀਂ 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 ਉਹਨਾਂ ਤੋਂ ਹੀ ਕਰਾਉਂਦਾ। ਤਾਂ ਕਰਕੇ ਇਹਦੇ ਵੀ ਕੁਛ ਨਾ ਕੁਛ ਦੋ ਮੇਰੇ ਨਾਲ ਵੀ ਇਹੀ ਚੀਜ਼ ਹੁੰਦੀ ਸੀ ਯਾਰ। ਮੈਂ ਦੁਬਾਰਾ ਟੂਰਨਾਮੈਂਟ ਤੋਂ ਬਾਅਦ ਮੈਨੂੰ ਲੱਗਿਆ ਵੀ ਖੇਤੀ ਕਰਨ ਲੱਗਣਾ, ਮੈਨੂੰ ਮੈਂ ਸੀਗਾ ਵੀ ਮੈਂ ਮੇਰੇ ਤੋਂ ਇੰਨਾ ਕੁਛ ਹੋਣਾ ਨਹੀਂਗਾ, ਇਹ ਚੀਜ਼ਾਂ ਦੁਬਾਰਾ ਫਰਕ ਪਾਉਣਗੀਆਂ। ਤਾਂ ਕਰਕੇ ਆਪਾਂ ਪਹਿਲਾਂ ਹੀ ਥੋੜ੍ਹੀ ਜਿਹੀ ਐਕਟੀਵਿਟੀ ਸ਼ੁਰੂ ਕਰਤੀ ਸੀਗੀ, ਕਿਉਂਕਿ ਖੇਤੀ ਮੂਹਰੇ ਫਿਰ ਆਲੂ ਲਾਉਣੇ ਨੇ, ਉਹ ਚੀਜ਼ ਦੀ ਦਿੱਕਤ ਆਉਣੀ ਆਉਣੀ ਸੀ ਮੈਨੂੰ ਵੀ ਹੁਣ ਯੂਰੀਆ ਦੇ ਥੈਲਾ ਚੱਕ ਕੇ ਚਾਰ ਕਿੱਲੇ ਤੁਰ ਕੇ ਲੱਗੇ ਜਾਣਾ, ਮੈਨੂੰ ਪਤਾ ਸੀ ਔਖਾ ਹੋਊ। ਤਾਂ ਕਰਕੇ ਆਪਾਂ ਪਹਿਲਾਂ ਹੀ ਫਿੱਟ ਹੋਣ ਲੱਗ ਗਏ, ਕਿਉਂਕਿ ਜੀਰੀ ਦਾ ਕੰਮ ਹਜੇ ਫਿਰ ਵੀ ਘੱਟ ਹੁੰਦਾ, ਆਲੂਆਂ ਦਾ ਕੰਮ ਹੈ ਬਹੁਤ, ਹਰੇਕ ਹਫ਼ਤੇ ਸਪਰੇਅ ਹੋਣੀ ਆ ਅਤੇ ਹਰੇਕ ਹਫ਼ਤੇ ਯੂਰੀਆ ਪੈਂਦਾ। ਤਾਂ ਕਰਕੇ ਜਿੰਨਾ ਤੁਸੀਂ ਮੇਰੇ ਹਿਸਾਬ ਨਾਲ ਮੈਂ ਇੱਕ ਚੀਜ਼ ਨੋਟ ਕਰ ਲਈ, ਜਿੰਨਾ ਤੁਸੀਂ ਫਿੱਟ ਰਹੋਗੇ, ਹੈਲਦੀ ਰਹੋਗੇ ਨਾ, ਬਹੁਤ ਬੈਨੀਫਿਟ ਨੇ। ਬੰਦਾ ਵੈਸੇ ਹੀ ਦਿਨੇ ਸਾਰਾ ਵਧੀਆ ਲੰਘਦਾ। ਇਹ ਚੀਜ਼ ਦਾ ਮੈਂ ਬਹੁਤ ਫਰਕ ਦੇਖਿਆ ਵੀ ਪਹਿਲਾਂ ਜਿੱਧਰ ਜਾ ਕੇ ਲੇਟ ਗਏ ਲੇਟ ਗਏ, ਕੋਈ ਡੱਕਾ ਨਹੀਂ ਤੋੜਨ ਨੂੰ ਜੀ ਕਰਦਾ ਸੀਗਾ, ਜਾਂ ਬੰਦਾ ਵੈਸੇ ਹੀ ਕੁਛ ਨਹੀਂ ਰਹਿੰਦਾ, ਬੰਦਾ ਉਹ ਹੋਰ ਹਿਸਾਬ ਦਾ ਹੋ ਜਾਂਦਾ। ਵੇਟ ਆਪਣਾ, ਮੈਂ ਨਹੀਂ ਕਹਿੰਦਾ ਵੇਟ ਘਟਾਓ, ਵੇਟ ਆਪਣਾ ਉਨਾ ਹੀ ਰਹੋ ਪਰ ਫਿੱਟ ਰਹੋ। ਸੱਤਰ ਪਝੱਤਰ ਕਿਲੋ ਤੋਂ ਲਾ ਕੇ ਅੱਸੀ ਪਚਾਸੀ ਕਿਲੋ ਤੱਕ ਵੇਟ ਕੋਈ ਜ਼ਿਆਦਾ ਨਹੀਂ ਮੰਨਦਾ ਮੈਂ ਤੁਹਾਨੂੰ ਕਹਾਂ। ਕੁੜੀਆਂ ਦਾ ਪਚਵੰਜਾ ਤੋਂ ਲਾ ਕੇ ਸੱਠ ਪੈਂਹਠ ਤੱਕ ਵੇਟ ਜਾਇਜ਼ ਆ। ਇਹ ਵੈਸੇ ਤਾਂ ਇੱਕ ਫੁੱਟ ਦੇ ਵਿੱਚ ਬਾਰਾਂ ਕਿਲੋ ਹੁੰਦਾ ਮੁੰਡਿਆਂ ਦਾ, ਛੇ ਫੁੱਟ ਦੇ ਬੰਦੇ 'ਚ ਬਹੱਤਰ ਕਿਲੋ ਚਾਹੀਦਾ, ਪਰ ਫਿਰ ਵੀ ਇੱਧਰ ਦੋ ਚਾਰ ਕਿਲੋ ਚੱਲ ਜਾਂਦਾ ਹੁੰਦਾ। ਇਹ ਫਿਰ ਦੁਬਾਰਾ ਡੰਬਲ ਅਸੀਂ ਇੱਕ ਲਾਇਆ, ਇਹਦੇ ਪਿੱਛੇ ਪਲੇਟਾਂ ਰੱਖ ਲਈਆਂ ਢਾਈ ਢਾਈ ਕਿਲੋ ਦੀਆਂ, ਅਤੇ ਪੂਰੀ ਐਕਸਰਸਾਈਜ਼ ਵਧੀਆ ਲਾਈ ਆ। ਯਾਨੀ ਬੈਠਕਾਂ ਖਾਲੀ ਲਾਉਂਦੇ ਸੀ, ਇਹ ਬੈਠਕਾਂ ਵਾਲਾ ਕੰਮ ਹੋ ਗਿਆ, ਪਰ ਉੱਥੇ ਆਪਾਂ ਸੌ ਲਾਉਂਦੇ ਸੀ ਅਤੇ ਇੱਥੇ ਸੱਤੋਂ ਹੀ ਪੰਤਾਲੀ ਪੰਜਾਹ ਇੰਨੀਆਂ ਕੁ ਲੱਗੀਆਂ ਨੇ। ਅਤੇ ਕੱਪੜੇ ਕੁੱਪੜੇ ਖੋਲ੍ਹ ਕੇ ਰਿਜ਼ਲਟ ਚੈੱਕ ਕਰਿਆ ਵੀ ਤਿੰਨ ਮਹੀਨੇ 'ਚ ਕੀ ਕੁਛ ਕੱਟਿਆ gym 'ਚ, ਬਹੁਤ ਵਧੀਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਤੁਹਾਨੂੰ ਇੱਦਾਂ ਦਾ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਹੈਗਾ, ਦੇਖਦਾ ਤੁਹਾਨੂੰ ਵੀ ਆਏ ਆ, ਪਰ ਐਂ ਤੁਹਾਨੂੰ ਇਹ ਯਾਦ ਨਹੀਂ ਹੋਣਾ ਵੀ ਮੈਂ ਤਿੰਨ ਮਹੀਨੇ ਪਹਿਲਾਂ ਗਿਆ ਸੀ, ਕਿਉਂਕਿ ਉਸ ਟਾਈਮ ਮੈਂ ਕੋਈ ਵੀਡੀਓ ਅਪਲੋਡ ਨਹੀਂ ਕਰੀ ਹੈਗੀ। ਅਤੇ ਮੈਂ ਕਰੂੰਗਾ, ਮੈਂ ਪਹਿਲਾਂ ਕਰਨੀ ਸੀ ਹੇਮਕੁੰਟ ਸਾਹਿਬ ਵਾਲੀ ਉਹ ਬਲੌਗ ਦੇ ਵਿੱਚ, ਪਰ ਮੈਨੂੰ ਆਪੇ ਹਾਸਾ ਆਈ ਜਾਂਦਾ, ਕਹਿੰਦੀ ਮੈਂ ਕਰੀ ਵੀ ਹੋਊਗੀ ਸ਼ਾਇਦ ਮੇ ਵੀ। ਅਤੇ ਵੀ ਬਹੁਤ ਬੁਰੀ ਹਾਲਤ ਸੀਗੀ, ਮੈਂ ਆਪਣੇ ਆਪ ਨੂੰ ਦੇਖ ਕੇ ਹੱਸੀ ਜਾਂਦਾ ਹੁੰਦਾ ਵੀ ਤੂੰ ਕੀ ਬਣ ਗਿਆ ਸੀਗਾ। ਅਤੇ ਹੁਣ ਦੇਖਦਾ ਵੀ ਹਾਂ, ਤਾਂ ਮੈਂ ਦੱਸਦਾ ਵੀ ਕੁਛ ਘਟਾਉਣਾ ਔਖਾ ਨਹੀਂ। ਮੈਂ ਮੈਂ ਲਿਖ ਕੇ ਦਿੰਦਾ, ਗਰੰਟੀ ਲੈਂਦਾ ਇਹ ਚੀਜ਼ ਦੀ, ਮੇਰੇ ਕੋਲ ਆ ਜਾਓ, ਬਿਨਾਂ ਬੰਦੇ ਨਾਲ ਕੋਈ ਧੱਕਾ ਕਰੇ, ਬਿਨਾਂ ਕੁਛ ਸਪਲੀਮੈਂਟ ਤੋਂ। ਮੈਂ ਜਿਹਨੇ ਮੇਰੇ ਕੋਲ ਫਿੱਟ ਹੋਣਾ ਕਦ ਮਰਜ਼ੀ ਆ ਜਾਓ, ਐਨੀ ਟਾਈਮ welcome ਆ। ਬਹੁਤ ਸੌਖਾ ਫਿੱਟ ਹੋਣਾ, ਬਸ ਥੋੜ੍ਹਾ ਜਿਹਾ ਤੁਸੀਂ ਤੁਰਨਾ ਅਤੇ ਬਾਕੀ ਥੋੜ੍ਹੀ ਜਿਹੀ ਆਪਣੀ ਡਾਈਟ ਚੇਂਜ ਕਰਨੀ ਆ। ਭੁੱਖਾ ਕਿਸੇ ਨੂੰ ਨਹੀਂ ਮੈਂ ਰੱਖਦਾ, ਇਹ ਨਹੀਂ ਗਾ ਵੀ ਸਵੇਰ ਦੀ ਰੋਟੀ ਖਾਧੀ ਜੀ ਮੈਂ ਦੁਪਹਿਰ ਨੂੰ ਖਾਣ ਦੇਣੀ, ਮੈਂ ਰਾਤ ਨੂੰ ਨਾ, ਇੱਦਾਂ ਦਾ ਕੁਛ ਨਹੀਂ ਗਾ। ਖਾਣ ਨੂੰ ਵੀ ਸਾਰਾ ਕੁਛ ਮਿਲੂਗਾ ਤਿੰਨ ਤਿੰਨ ਚਾਰ ਚਾਰ ਘੰਟੇ ਬਾਅਦ, ਪਰ ਆਪਾਂ ਮੀਲਾਂ ਉਹ ਖਾਣੀਆਂ ਨੇ ਜਿਨ੍ਹਾਂ ਦੇ ਵਿੱਚ ਫੈਟ ਨਹੀਂ ਹੈਗੀ ਅਤੇ ਪ੍ਰੋਟੀਨ ਜ਼ਿਆਦਾ ਅਤੇ ਫਾਈਬਰ ਹੋ ਗਿਆ, ਇੱਦਾਂ ਦੀ ਆਪਾਂ ਚੀਜ਼ਾਂ ਖਾਣੀਆਂ ਨੇ। ਰਿਜ਼ਲਟ ਮਿਲਣਾ ਹੀ ਮਿਲਣਾ, ਮੇਰੇ ਤੋਂ ਕਿੱਥੇ ਮਰਜ਼ੀ ਲਿਖ ਕੇ ਸਾਈਨ ਕਰਵਾ ਲਿਓ, ਪਰ ਜਿਹੜੀਆਂ ਚੀਜ਼ਾਂ ਮੈਂ ਛੱਡਣ ਨੂੰ ਕਹੂੰਗਾ ਉਹ ਤੁਹਾਨੂੰ ਛੱਡਣੀਆਂ ਪੈਣੀਆਂ ਨੇ, ਤਾਂ ਤੁਸੀਂ ਫਿੱਟ ਹੋਣਾ। ਨਹੀਂ ਟੱਕਰਾਂ ਮਾਰਦੇ ਫਿਰੀ ਜਾਓ, ਭੱਜਦੇ ਫਿਰੀ ਜਾਓ, ਕੋਈ ਆਪ ਕਿਹੜੇ ਹਰਬਲ ਵਾਲਿਆਂ ਦੇ ਡੱਬੇ ਨੇ, ਇਹ ਖਾ ਲਿਓ, ਫਿਰ ਬਾਅਦ ਸ਼ੂਗਰ ਕਰਾ ਲਿਓ, ਇਹ ਤਾਂ ਕੋਈ ਫਾਇਦਾ ਨਹੀਂ ਚੀਜ਼ਾਂ ਦਾ।
ਤਾਂ ਕਰਕੇ ਕਹਿੰਦਾ ਵੀ ਡਾਈਟ 'ਤੇ ਜਿੰਨਾ ਤੁਸੀਂ ਆਪਣਾ ਕੰਟਰੋਲ ਕਰ ਲੈਂਗੇ ਅੱਜ ਤੁਸੀਂ, ਇਹ ਚੀਜ਼ਾਂ ਦਾ ਫਾਇਦਾ ਤੁਹਾਨੂੰ ਹੀ ਮਿਲਣਾ, ਮੈਨੂੰ ਕੋਈ ਫਾਇਦਾ ਨਹੀਂ ਗਾ, ਠੀਕ ਆ। ਮੈਂ ਤਾਂ ਵੱਧ ਤੋਂ ਵੱਧ ਪਰਸਨਲ ਟ੍ਰੇਨਿੰਗ ਦੇ ਪੈਸੇ ਲੈ ਲੂੰਗਾ ਇੰਨਾ ਕੁ, ਕਿਉਂਕਿ ਤੁਹਾਡੇ ਅੱਗੇ ਗਾਹਾਂ ਬੱਚਿਆਂ ਦੀ ਲਾਈਫ, ਤੁਹਾਡੇ ਪੇਰੈਂਟਸ ਦੀ ਲਾਈਫ, ਤੁਹਾਡਾ ਕੁਛ। ਚੀਨੀ ਤੋਂ ਬਚੋ ਜਿੰਨਾ ਹੋ ਸਕਦਾ। ਕੱਲ੍ਹ ਨੂੰ ਹਸਪਤਾਲਾਂ ਦੇ ਚੱਕਰ ਮਾਰਨ ਨਾਲੋਂ ਤਾਂ ਵਧੀਆ ਹੀ ਆ। ਮੌਤ ਆਉਣੀ ਆਉਣੀ ਹਰ ਇੱਕ ਨੂੰ, ਮੈਂ ਨਹੀਂ ਕਹਿੰਦਾ ਵੀ ਬੰਦਾ ਜੰਮਣਾ ਮਰਦਾ ਨਹੀਂ, ਮੌਤ ਆਉਣੀ ਆਉਣੀ ਹੈ ਤਾਂ ਪਤਾ ਹੀ ਆ। ਇਹ ਤਾਂ ਦੁਨੀਆ ਦਾ ਦਸਤੂਰ ਆ ਵੀ ਜਿਹੜਾ ਆਇਆ ਦੁਨੀਆ 'ਤੇ ਜਾਊਗਾ ਹੀ। ਬਸ ਇਹ ਆ ਵੀ ਤੁਸੀਂ ਸੌਖਾ ਹੋ ਜਾਂਦਾ ਤੁਹਾਡੀ ਫੈਮਿਲੀ ਲਈ ਵੀ ਤੁਸੀਂ ਬੰਦਾ ਕੋਈ ਬਿਮਾਰ ਨਾ, ਬੰਦਾ ਕਹਿੰਦਾ ਗਰੀਬੀ ਕੱਟ ਲੈਂਦਾ, ਬਿਮਾਰੀ ਨਹੀਂ ਕੱਟੀ ਜਾਂਦੀ, ਉਹ ਚੀਜ਼ ਹੈ ਨਾ ਵੀ ਬੰਦਾ ਬਿਮਾਰ ਨਾਲੇ ਆਪ ਕਿਹੜਾ ਬਿਮਾਰ ਆ ਉਹ ਔਖਾ, ਅਤੇ ਜਿਹੜਾ ਬਿਮਾਰ ਨੂੰ ਸਾਂਭਦਾ ਹੁੰਦਾ ਉਹ ਤਾਂ ਔਖਾ ਹੁੰਦਾ ਹੀ ਹੁੰਦਾ। ਇਹ ਤਾਂ ਆਪਾਂ ਸਾਰੇ ਇੱਕ ਨੇ ਚੀਜ਼ਾਂ ਫੇਸ ਕੀਤੀਆਂ ਹੋਈਆਂ ਨੇ। ਤਾਂ ਕਰਕੇ ਕਹਿੰਦਾ ਵੀ ਜਿੰਨਾ ਹੋ ਸਕੇ ਕੋਕ ਤੋਂ, ਚੀਨੀ ਤੋਂ ਪਰੇ ਰਹੋ। ਤਲਿਆ ਤੁਲਿਆ ਹੋਇਆ ਇਹ ਇੰਨਾ ਖਰਾਬ ਨਹੀਂ ਕਰਦਾ, ਪਰ ਤਲਿਆ ਹੋਇਆ ਵੀ ਉਹ ਬੰਦੇ ਕੋਲ ਖਾਓ ਜਿੱਥੇ ਸਾਫ਼ ਸਫਾਈ ਆ। ਆਹ ਲੁਧਿਆਣੇ ਹੁਣ ਵੀਡੀਓ ਵੂਡੀਓ ਆਉਂਦੀਆਂ ਨੇ, ਬੜੇ ਛਾਪੇ ਛੁਪੇ ਪੈ ਰਹੇ ਨੇ, ਪੱਤਰਕਾਰ ਇੱਕ ਬੰਦਾ ਬੜਾ ਘੈਂਟ ਆ, ਮੈਨੂੰ ਵਧੀਆ ਲੱਗਦਾ ਉਹ, ਉਹਨੇ ਕੋਈ ਨਹੀਂ ਛੱਡਿਆ। ਹੁਣ ਪਿੱਛੇ ਜਿਹਾ ਖੁਸ਼ੀ ਰਾਮ ਹਲਵਾਈ ਆ ਕਿਹੜਾ ਉੱਥੇ ਚੌੜੇ ਬਾਜ਼ਾਰ ਦੇ ਵਿੱਚ, ਉਹਦੇ ਵੀ ਉਹਨੇ ਦਿਖਾਈਆਂ ਨੇ ਵੀਡੀਓ ਵੂਡੀਓ, ਉਹਨਾਂ ਦਾ ਵੀ ਮੱਖੀਆਂ ਮੁੱਖੀਆਂ ਕੋਕਰੋਚ ਵਗੈਰਾ ਬਹੁਤ ਕੁਛ ਫਿਰਦਾ। ਜੇ ਤੁਸੀਂ ਕੁਛ ਖਾਣ ਦਾ ਤੁਹਾਡਾ ਮਨ ਵੀ ਆ, ਤੁਸੀਂ ਬਾਹਲੀ ਉਹ ਆ ਵੀ ਬਸ ਰਹਿ ਨਹੀਂ ਹੁੰਦਾ, ਕਰੇਵਿੰਗ ਹੁੰਦੀ ਹੈ ਕਿਸੇ ਚੀਜ਼ ਦੀ, ਤਾਂ ਤੁਸੀਂ ਆਪਣਾ ਘਰੇ ਕੁਛ ਬਣਾਓ। ਬਹੁਤ ਕੁਛ ਬਣਾਉਣ ਨੂੰ, ਬ੍ਰੈਡ ਬਣਾ ਲਏ, ਪਕੌੜੇ ਬਣਾ ਲਏ, ਕਚੌਰੀਆਂ ਬਣਾ ਲਈਆਂ, ਉਹ ਤੁਹਾਨੂੰ ਆਪ ਪਤਾ ਨਾ ਵੀ ਤੁਸੀਂ ਆਪ ਆਪਣੇ ਹੱਥੀਂ ਬਣਾਈਆਂ ਨੇ ਅਤੇ ਚੀਜ਼ਾਂ ਸਾਫ਼ ਸੁਥਰੀਆਂ ਨੇ, ਹੋਰ ਕੁਛ ਨਹੀਂ ਗਾ। ਖਾਵਾਂਗੇ ਆਪਾਂ ਵੀ ਖਾਵਾਂਗੇ, ਪਰ ਕਦੇ ਖਾਇਆ ਕਰਾਂਗੇ ਜੇ ਕਦੇ ਦਿਲ ਕਰਿਆ ਘਰੇ ਬਣਾ ਕੇ ਖਾਵਾਂਗੇ ਜ਼ਰੂਰ। ਮੈਂ ਨਹੀਂ ਕਹਿੰਦਾ ਹੁਣ ਮੈਂ ਪੱਕੇ ਸਾਰਾ ਕੁਛ ਛੱਡ ਦੇਣਾ, ਖਾਣਾ ਤਾਂ ਪੈਂਦਾ ਹੀ ਆ। ਬਸ ਇਹ ਸਾਡੀ ਐਕਸਰਸਾਈਜ਼ ਲਾਸਟ ਸੀਗੀ, ਇਹ ਤੋਂ ਬਾਅਦ ਆਪਾਂ ਹੁਣ ਐਕਸਰਸਾਈਜ਼ ਕਰਕੇ ਖਤਮ ਅਤੇ ਚੱਲੀਏ ਘਰ ਨੂੰ। ਇਹ ਘਰੇ ਜਾ ਕੇ ਕੁਛ ਖਾਂਦੇ ਪੀਂਦੇ ਹਾਂ, vlog ਆਪਾਂ ਐਡਿਟ ਕਰ ਲਿਆ ਅਤੇ ਬਸ ਉਸ ਤੋਂ ਬਾਅਦ ਆਪਾਂ ਹੁਣ ਲੱਗੇ ਪਾਉਣ। ਧੰਨਵਾਦ ਤੁਹਾਡਾ, ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਕਰ ਲਿਆ ਕਰੋ।